ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਪਿੰਡ ਝਾਂਪਰ ਤੋਂ। ਆਪਣੇ ਸਾਰੇ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪਿੰਡ ਝਾਂਪਰ ਦੇ ਵਿੱਚ ਗੁੱਗਾ ਮਾੜੀ ਤੇ ਦੂਜਾ ਵਿਸ਼ਾਲ ਕੁਸ਼ਤੀ ਦੰਗਲ ਕਰਵਾ ਰਹੇ ਹਾਂ ਜੀ। ਸੋ ਸਾਰੀ ਸੰਗਤ ਨੂੰ ਪਹੁੰਚਣ ਲਈ ਅਪੀਲ ਕਰਦੇ ਹਾਂ, ਹੁੰਮ ਹੁਮਾ ਕੇ ਜ਼ਰੂਰ ਪਹੁੰਚੋ ਤੇ ਮੇਲੇ ਦਾ ਆਨੰਦ ਮਾਣੋ। ਤੇ ਇਹ ਜੋ ਕੁਸ਼ਤੀ ਦੰਗਲ ਹੈ, 10 ਤਰੀਕ ਦਿਨ ਮੰਗਲਵਾਰ ਨੂੰ ਕਰਾਇਆ ਜਾ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਜੀ, ਜ਼ਰੂਰ ਪਹੁੰਚੋ। ਤੇ ਇਸ ਦੇ ਵਿੱਚ ਬਹੁਤ ਹੀ ਨਾਮੀ ਪਹਿਲਵਾਨ ਆ ਰਹੇ ਹਨ, ਜਿਸ ਦੇ ਵਿੱਚ 51,000 ਦੀ ਪਹਿਲੀ ਕੁਸ਼ਤੀ ਝੰਡੀ ਰੱਖੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਸ਼ਿਆਂ ਬਾਰੇ ਆਹੀ, ਜੋ ਅੱਜ ਕੱਲ੍ਹ ਦੀ ਪੀੜ੍ਹੀ ਆਪਣੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਸੁਚੇਤ ਕਰਨ ਦੇ ਵਾਸਤੇ ਹੀ ਵੀ ਉਹ ਖੇਡਾਂ ਵੱਲ ਹੋਣ ਤੇ ਇਸੀ ਉਹਦੇ ਵਿੱਚ ਆਪਣਾ ਸੰਬੰਧ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਵੀ ਬੱਚੇ ਨਸ਼ਿਆਂ ਵੱਲ ਨਾ ਜਾਣ, ਕਿ ਖੇਡਾਂ ਵੱਲ ਪ੍ਰੇਰਿਤ ਹੋਣ। ਉਹ ਆਪਣਾ ਵਾਤਾਵਰਨ ਬਹੁਤ ਹੀ ਦੂਸ਼ਿਤ ਹੋ ਰਿਹਾ ਹੈ, ਉਸ ਨੂੰ ਸ਼ੁੱਧ ਕਰਨ ਦੇ ਲਈ ਆਪਾਂ ਨੂੰ ਵੱਧ ਤੋਂ ਵੱਧ ਦਰੱਖਤ ਲਾਉਣੇ ਚਾਹੀਦੇ ਹਨ ਤੇ ਆਪਣਾ ਇਸ ਲਈ ਕਿ ਵਾਤਾਵਰਨ ਆਪਣਾ ਸ਼ੁੱਧ ਹੋ ਸਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।